ਸਾਡੇ ਪਿੰਡ ਟੈਂਕੀ ਦੀ ਪ੍ਰੋਬਲਮ ਹੈਗੀ, ਟੈਂਕੀ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ ਦੋਸਤੋ, GBC UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ। ਗੱਲ ਕਰਦੇ ਹਾਂ ਸਰਕਾਰ ਵੱਲੋਂ ਕੀਤੇ ਗਏ ਵਿਕਾਸ ਕਾਰਜਾਂ ਦੇ ਉਪਰਾਲਿਆਂ ਦੀ। ਹੁਸ਼ਿਆਰਪੁਰ ਦੇ ਸ਼ਹਿਰ ਦੇ ਵਿੱਚ ਵੀ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਵਿਕਾਸ ਕਾਰਜਾਂ ਨੂੰ ਲੈ ਕੇ। ਪਿੰਡਾਂ ਦੇ ਵਿੱਚ ਕੀ ਚਰਚਾ ਛਿੜੀ ਹੈ, ਕਿੱਦਾਂ ਦੇ ਵਿਕਾਸ ਕਾਰਜ ਹੋ ਚੁੱਕੇ ਨੇ ਤੇ ਕਿਹੜੇ ਵਿਕਾਸ ਕਾਰਜ ਤੋਂ ਪਿੰਡ ਥੁੜੇ ਨੇ, ਇਸ ਸੰਬੰਧੀ ਗੱਲਬਾਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਇਸੇ ਵਿਸ਼ੇ ਨੂੰ ਲੈ ਕੇ PIND SAHRI ਵਿਖੇ। ਸਾਹਰੀ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ ਤੇ ਪਿੰਡ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਉਹ ਸਾਡੇ ਨਾਲ ਸਾਰੀ ਵਿਚਾਰ ਚਰਚਾ ਸਾਂਝੀ ਕਰਨਗੇ, ਜੋ ਅਸੀਂ ਤੁਹਾਡੇ ਰੂਬਰੂ ਕਰਾਂਗੇ। ਸਵਾਗਤ ਹੈ ਸਰਪੰਚ ਸਾਹਿਬ GBC UPDATE ਦੇ ਵਿੱਚ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। JBC channel ਦਾ PIND SAHRI ਆਉਣ 'ਤੇ ਅਸੀਂ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਅਤੇ ਬਾਕੀ ਇਹਨਾਂ ਨੇ ਜਿਹੜੇ ਕੁਐਸਚਨ ਕੀਤਾ ਕਿ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਲਈ ਕੀ ਕੰਮ ਹੋ ਚੁੱਕੇ ਆ, ਉਹਦੇ ਬਾਰੇ ਅਸੀਂ ਤੁਹਾਨੂੰ ਵਿਸਤਾਰ ਨਾਲ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਇਹੋ ਦੱਸਦੇ ਹਾਂ ਕਿ ਇਹ ਸਾਹਰੀ ਨਗਰ ਜੋ ਹੈ ਸੰਤਾਂ ਮਹਾਂਪੁਰਸ਼ਾਂ ਦੇ ਧਰਤੀ ਦੇ ਨਾਂ ਨਾਲ ਜਾਣਿਆ ਜਾਂਦਾ। ਇੱਥੇ ਚੜ੍ਹਦੀ ਤੋਂ ਚੜ੍ਹਦੀ ਕਲਾ ਵਾਲੇ ਮਹਾਂਪੁਰਸ਼ ਮੌਜੂਦ ਸੰਤ ਬਾਬਾ ਸਤਪਾਲ ਸਿੰਘ ਜੀ, ਜੋ ਕਿ ਪਿਛਲੇ ਸਾਲ ਸੱਚਖੰਡ ਜਾ ਬਿਰਾਜੇ ਆ, ਅਤੇ ਉਸ ਤੋਂ ਪਹਿਲਾਂ ਗੁਰੂ ਲਾਲ ਦਾਸ ਜੀ ਦੀ ਗੱਦੀ, ਬਾਬਾ ਮਾਨ ਦਾਸ ਜੀ ਦੀ, ਬੜੀ ਚੜ੍ਹਦੀ ਕਲਾ ਵਾਲਾ ਸਥਾਨ ਹੈ ਇਹੋ ਜੀ।
ਸਰਪੰਚ ਸਾਹਿਬ, ਜਿਹੜੀ ਇਹ ਗੱਦੀ ਦੀ ਗੱਲ ਕੀਤੀ ਹੈ, ਕਿੰਨੇ ਚਿਰ ਤੋਂ ਇਹ ਗੱਦੀ ਸੁਸ਼ੋਭਿਤ ਹੈ ਇੱਥੇ ਪਿੰਡ ਦੇ ਵਿੱਚ?
ਜਿਹੜੀ ਤੇ ਜੀ ਗੁਰੂ ਲਾਲ ਦਾਸ ਜੀ ਦੀ ਗੱਦੀ ਹੈ, ਜਿਹਨੂੰ ਮੰਦਰ ਠਾਕੁਰ ਦੁਆਰਾ ਕਿਹਾ ਜਾ ਰਿਹਾ, ਉਹ ਤਾਂ ਕਾਫੀ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਜੀ, ਜਿੱਦਾਂ ਗੁਰੂ ਨਾਨਕ ਸਾਹਿਬ ਦੇ ਟਾਈਮ ਤੋਂ ਹੀ। ਉਸ ਤੋਂ ਬਾਅਦ ਬਾਬੇ ਮਾਨ ਦਾਸ ਦਾ ਗੁਰਦੁਆਰਾ ਸਾਹਿਬ ਅਤੇ ਸੰਤ ਬਾਬਾ ਚਿੰਤਾ ਸਿੰਘ ਜੀ, ਸੰਤ ਬਾਬਾ ਸਤਪਾਲ ਸਿੰਘ ਜੀ ਹੁਣੇ ਮੌਜੂਦਾ ਸੀ।
ਜੀ।
ਇਹ ਉਹਨਾਂ ਬੜੀ ਕਿਰਪਾ ਜਾਣੀ ਕਿ ਸੰਤ ਮਹਾਂਪੁਰਸ਼ਾਂ ਦਾ ਇੱਥੇ ਹਰ ਹਰ ਟਾਈਮ ਪਹਿਰਾ ਮੌਜੂਦ ਰਹਿੰਦਾ ਹੈ।
ਜੀ।
ਇਹ ਨਗਰ 'ਤੇ ਬਾਹਰੋਂ ਵੀ ਸੰਗਤਾਂ ਬਹੁਤ ਲਾਹਾ ਲੈ ਕੇ ਜਾਂਦੀਆਂ ਅਤੇ ਉਹ ਹੁਣ ਵੀ ਹਾਜ਼ਰ ਨਾਜ਼ਰ ਹੀ ਹੈ। ਇਹ ਤਾਂ ਸਾਡੇ ਬਸ ਸੋਚਣੀ ਆ ਕਿ ਮਹਾਰਾਜ ਦੀ ਕਿਰਪਾ ਬੜੀ ਆ ਨਗਰ 'ਤੇ। ਬਾਕੀ ਤੁਸੀਂ ਵਿਕਾਸ ਕਾਰਜਾਂ ਦੀ ਗੱਲ, ਪਿੰਡ ਦੇ ਵਿੱਚ ਭਾਈਚਾਰਾ ਏਕਤਾ ਬਹੁਤ ਵਧੀਆ ਆ। ਚਲੋ ਥੋੜ੍ਹੇ ਬਹੁਤੇ ਵਖਰੇਵੇਂ ਤਾਂ ਹੁੰਦੇ ਹੀ ਆ, ਲੇਕਿਨ ਕੋਈ ਇਸ ਤਰ੍ਹਾਂ ਨਹੀਂ ਕਿ ਜਦੋਂ ਵੀ ਕਿਸੇ ਨੂੰ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਹੁੰਦੀ ਆ, ਇਕੱਠ ਮੌਜੂਦ ਰਹਿੰਦਾ ਜੀ।
ਜੀ। ਇੱਕ ਦੂਜੇ ਦੀ ਹਰ ਵੇਲੇ ਮਦਦ ਕਰਨ ਲਈ ਤਿਆਰ ਬਰ ਤਿਆਰ ਰਹਿੰਦੇ ਨੇ।
ਹਾਂਜੀ, ਹਰ ਤਰ੍ਹਾਂ ਦੀ ਮਦਦ ਕਰਨ ਲਈ ਸਾਡੇ ਪਿੰਡ ਇੱਕ ਇਸ ਗੱਲ ਦਾ ਬਹੁਤ ਰੱਬ ਦੀ ਕਿਰਪਾ ਹੈ ਕਿ ਕਿਸੇ ਜੇ ਮਾੜਾ ਮੋਟਾ ਵਖਰੇਵਾਂ ਵੀ ਹੈ ਨਾ, ਪਰ ਲੋੜ ਪੈਣ ਦੇ ਉੱਤੇ ਸਾਰੇ ਇਕਜੁੱਟ ਹੋ ਜਾਂਦੇ ਆ ਜੀ।
ਠੀਕ।
ਅਤੇ ਇੱਥੇ ਮੌਜੂਦਾ ਸੋਹਣ ਸਿੰਘ ਲੰਬੜਦਾਰ ਜੀ ਹੈਗੇ ਆ, ਉਹ ਤਕਰੀਬਨ ਪਿੰਡ ਦੀ ਰੇਖ ਦੇਖ ਮੇਰੇ ਉਸਤਾਦ ਹੈਗੇ ਆ, ਵਧੀਆ ਤਰੀਕੇ ਨਾਲ ਕਰਦੇ ਆ, ਹਰ ਤਰ੍ਹਾਂ ਮੇਰੇ ਨਾਲ ਵੀ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਆ। ਇਸ ਟਾਈਮ ਮੌਜੂਦਾ ਮੇਰੇ ਮਿਸਿਸ ਸੁਖਵਿੰਦਰ ਕੌਰ ਸਰਪੰਚ ਹੈ ਅਤੇ ਬਾਕੀ ਅਸੀਂ ਰਲ ਮਿਲ ਕੇ ਇੱਕ ਟੀਮ ਵਰਕ ਆ।
ਠੀਕ ਹੈ
ਬੂਟਾ ਰਾਮ ਜੀ ਆ, ਕੇਛਾ ਰਕੇਸ਼ ਕੁਮਾਰ ਜੀ ਆ, ਉਹ ਜੱਦੀ ਪੁਸ਼ਤੀ ਕਾਫੀ ਉਹਨਾਂ ਨੇ ਵੀ 20 ਸਾਲ ਸਰਪੰਚੀ ਕੀਤੀ ਆ।
ਜੀ।
ਉਹਨਾਂ ਦਾ ਵੀ ਸਾਡੇ ਨਾਲ ਬੜਾ ਉਪਰਾਲਾ ਹੈ, ਹਰ ਤਰ੍ਹਾਂ ਹੀ ਸਾਡਾ ਸਾਥ ਦਿੰਦੇ ਆ।
ਕਿੰਨੇ ਚਿਰ ਤੋਂ ਤੁਸੀਂ ਸਰਪੰਚੀ ਕਰ ਰਹੇ ਹੋ ਪਿੰਡ ਦੀ ਜੀ?
ਮੈਂ ਜੀ 14 ਦੇ ਵਿੱਚ ਪਹਿਲਾਂ ਮੈਂਬਰ ਪੰਚਾਇਤ ਚੁਣਿਆ ਗਿਆ ਅਤੇ ਉਸ ਤੋਂ ਬਾਅਦ 19 ਦੇ ਵਿੱਚ ਮੇਰੇ ਮਿਸਿਜ ਸਰਪੰਚ ਚੁਣੇ ਗਏ ਆ ਜੀ।
ਠੀਕ
ਹਾਂਜੀ, 10-11 ਸਾਲ ਹੋ ਚੁੱਕੇ ਆ। ਇੱਦਾਂ ਹੀ ਮਹਾਰਾਜ ਨੇ ਸੇਵਾ ਬਖਸ਼ੀ ਓ ਆ ਅਤੇ ਸੇਵਾ ਦੇ ਤੌਰ 'ਤੇ ਕੰਮ ਕਰਦੇ ਆ।
ਜੀ।
ਅਤੇ ਉਹ ਉਸ ਸਮੇਂ ਦੇ ਵਿੱਚ ਮਹਾਰਾਜ ਨੇ ਕਾਫੀ ਕੰਮ, ਇੱਕ ਜੜਾਮ ਨੂੰ ਸੜਕ ਜਾਂਦੀ ਸੀਗੀ, ਉਹ ਕੱਚੀ ਸੀਗੀ, ਉਹ ਠੰਡਲ ਸਾਹਿਬ ਤੋਂ ਕਹਿ ਕੇ ਬਣਵਾਈ। ਫਿਰ ਸਾਡੇ ਪਿੰਡ NRI ਵੀਰਾਂ ਦੇ ਸਹਿਯੋਗ ਦੇ ਨਾਲ ਸੀਵਰੇਜ ਪੈ ਚੁੱਕਾ। ਇੱਕ ਟਿਊਬਵੈੱਲ NRI ਵੀਰਾਂ ਦੀ ਸਪੋਰਟ ਨਾਲ ਵੀ ਆ, ਇੱਕ ਸਰਕਾਰੀ ਵੀ ਹੈਗਾ, ਦੋ ਟਿਊਬਵੈੱਲ ਹੈਗੇ ਆ, ਡਾਇਰੈਕਟ ਪਾਣੀ ਚੱਲਦਾ। ਇੱਕ ਕਮੀ ਜ਼ਰੂਰ ਹੈਗੀ ਹੈ ਕਿ ਸਾਡੇ ਪਿੰਡ ਟੈਂਕੀ ਦੀ ਪ੍ਰੋਬਲਮ ਹੈਗੀ, ਟੈਂਕੀ ਨਹੀਂ ਹੈਗੀ। ਉਹ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਜਲਦ ਤੋਂ ਜਲਦ ਸਾਡੇ ਪਿੰਡ ਇੱਕ ਟੈਂਕੀ ਦਾ ਉਪਰਾਲਾ ਕੀਤਾ ਜਾਵੇ। ਬਾਕੀ ਸਟਰੀਟ ਲਾਈਟਾਂ ਨਗਰ ਵੱਲੋਂ ਵੀ ਲਗਵਾਈਆਂ ਗਈਆਂ, ਸਰਕਾਰ ਵੱਲੋਂ ਵੀ ਲਗਵਾਈਆਂ ਗਈਆਂ ਅਤੇ ਸੀਵਰੇਜ ਪੈ ਚੁੱਕਾ ਆ। ਇਸ ਟਾਈਮ ਤਿੰਨ, ਇੱਕ ATM ਦੇ ਘਰ, ATM ਦੇ ਕੋਲ ਬਿਲਡਿੰਗ ਵਧੀਆ ਜੰਝ ਘਰ ਦੇ ਰੂਪ ਵਿੱਚ ਕਮਿਊਨਿਟੀ ਸੈਂਟਰ ਲਾ ਲਓ, ਉਹ ਹੈ, ਡਾਕਖਾਨਾ ਮੌਜੂਦ ਹੈ, ਸਰਕਾਰੀ ਸਕੂਲ 10ਵੀਂ ਤੱਕ ਹੈ। ਉਹ ਵੀ ਅਸੀਂ ਇੱਕ ਵਾਰੀ ਮੰਗ ਪੱਤਰ ਦੇ ਚੁੱਕੇ ਹਾਂ ਕਿ ਪਲੱਸ 2 ਤਾਈਂ ਕੀਤਾ ਜਾਵੇ।
ਠੀਕ।
ਉਹ ਕਿਸੇ ਕਾਰਨਾਂ ਕਰਕੇ ਨਹੀਂ ਮਨਜ਼ੂਰ ਹੋਇਆ ਕਿਉਂਕਿ ਕੁਛ
ਤੇ ਹੁਣ ਕਿੰਨਵੀਂ ਤੱਕ ਸਕੂਲ ਹੈ ਜੀ ਉਹ ਵਾਲਾ?
ਦੋਨੇ, ਇੱਕ ਪ੍ਰਾਇਮਰੀ ਵੀ ਹੈ ਅਤੇ ਇੱਕ ਸੀਨੀਅਰ ਸੈਕੰਡਰੀ ਵੀ 10ਵੀਂ ਤੱਕ।
ਠੀਕ, 10ਵੀਂ ਤੱਕ ਹਾਈ ਸਕੂਲ।
ਹਾਂਜੀ ਹਾਂ, ਹਾਈ ਸਕੂਲ ਹੈ, ਬਹੁਤ ਵਧੀਆ ਬਿਲਡਿੰਗ ਹੈ। ਉਹ ਵੀ NRI ਵੀਰਾਂ ਦੀ ਸਹਿਯੋਗ ਦੇ ਨਾਲ ਆ। ਜੋ ਉਹਦਾ ਸਟਾਫ ਹੈ ਬਹੁਤ ਅੱਛਾ ਆ। ਕਾਫੀ ਨੰਬਰਾਂ ਦੇ ਵਿੱਚ ਸਟੂਡੈਂਟ ਇੱਥੋਂ ਪਹਿਲੇ ਨੰਬਰਾਂ 'ਤੇ ਆ ਚੁੱਕੇ ਆ ਅਤੇ ਉਹਦੇ ਵਿੱਚ ਪਲੇਗਰਾਊਂਡ ਵਗੈਰਾ ਸਭ ਕੁਛ ਅਵੇਲੇਬਲ ਹੈ ਅਤੇ ਰਾਤ ਨੂੰ ਵੀ ਪ੍ਰੈਕਟਿਸ ਕਰਨ ਲਈ ਲਾਈਟਾਂ ਵਗੈਰਾ ਪੰਚਾਇਤ ਵੱਲੋਂ ਮੁਹੱਈਆ ਕਰਵਾਈਆਂ ਗਈਆਂ, ਕੋਈ NRI ਵੀਰਾਂ ਵੱਲੋਂ ਕਰਵਾਈਆਂ ਗਈਆਂ ਅਤੇ ਉੱਥੇ ਬੱਚੇ ਰਾਤ ਨੂੰ ਵੀ ਪ੍ਰੈਕਟਿਸ ਕਰਦੇ ਆ ਆਪਣੇ।
ਜੀ। ਠੀਕ।
ਹਾਂਜੀ, ਅਤੇ ਇੱਕ ATM ਦੇ ਕੋਲ ਤੁਹਾਨੂੰ ਦੱਸਿਆ ਬਿਲਡਿੰਗ ਬਹੁਤ ਵਧੀਆ ਬਣਾਈ ਗਈ ਆ। ਇੱਕ ਚੱਕੀ ਦੇ ਕੋਲ ਬਾਬੂ ਹਰਨਾਮ ਸਿੰਘ ਜੀ ਦੇ ਨਾਂ 'ਤੇ ਲਾਇਬ੍ਰੇਰੀ ਹੈ, ਉਹ ਉਸ ਬਿਲਡਿੰਗ 'ਤੇ ਵੀ ਪੈਸੇ ਲਾਏ ਆ। ਇੱਕ ਇੱਧਰ ਧਰਮਸ਼ਾਲਾ ਹੈਗੀ ਕਲੋਨੀ ਦੇ ਵਿੱਚ, ਝਮਟ ਧਰਮਸ਼ਾਲਾ, ਉੱਥੇ ਵੀ ਬਿਲਡਿੰਗ ਬਣਾਈ ਗਈ ਆ।
ਅੱਛਾ ਜੀ।
ਅਤੇ ਇੱਕ ਜੁਲਾਇਆ ਸ਼ਮਸ਼ਾਨ ਘਾਟ ਵੀ ਬਣਾਏ ਗਏ ਆ। ਅਜੜਾਮ ਰੋਡ 'ਤੇ ਸ਼ਮਸ਼ਾਨ ਘਾਟ ਬਣਾਇਆ ਗਿਆ। ਜੋ ਗਲੀਆਂ ਨਾਲੀਆਂ ਤਕਰੀਬਨ ਕਾਫੀ 90% ਤੱਕ ਬਣ ਚੁੱਕੀਆਂ, ਕੋਈ 10 ਕੁ ਪਰਸੈਂਟ ਰਹਿੰਦੀਆਂ, ਉਹ ਵੀ ਮਾਲਕ ਦੀ ਕਿਰਪਾ ਹੋਵੇ ਤਾਂ ਉਹਦੇ ਲਈ ਵੀ ਗ੍ਰਾਂਟ ਹੈ।
ਠੀਕ।
ਕੁਛ ਸਮਾਨ ਸਟਾਇਆ ਵੀ ਗਿਆ, ਕੁਛ ਪ੍ਰਬੰਧਕ ਲੱਗਣ ਕਰਕੇ ਦੇਰੀ ਹੋ ਗਈ ਅਤੇ ਉਹ ਵੀ ਉਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਕਿ ਸੈਕਟਰੀ ਸਾਹਿਬ ਆਓ ਅਤੇ ਇਹਨਾਂ ਨੂੰ ਚਾਲੂ ਕਰੀਏ ਕੰਮ ਨੂੰ।
ਇੱਕ ਸਰ ਤੁਸੀਂ ਲਾਇਬ੍ਰੇਰੀ ਦੀ ਗੱਲ ਕੀਤੀ ਹੈ ਅਤੇ ਕਿੰਨੀਆਂ ਕੁ ਕਿਤਾਬਾਂ ਉੱਥੇ ਮੁਹੱਈਆ ਕੀਤੀਆਂ ਗਈਆਂ ਨੇ ਅਤੇ ਕਿੰਨਾ ਕੁ ਵਿਦਿਆਰਥੀਆਂ ਨੂੰ ਇਸ ਚੀਜ਼ ਦਾ, ਲਾਇਬ੍ਰੇਰੀ ਦਾ ਫਾਇਦਾ ਹੋ ਰਿਹਾ ਹੁਣ?
ਉਹਦੇ ਵਿੱਚ ਜੀ ਕਿਤਾਬਾਂ ਕਾਫੀ ਤਰ੍ਹਾਂ ਦੀਆਂ ਸਾਡੇ NRI ਵੀਰਾਂ ਵੱਲੋਂ ਵੀ, ਇੱਕ ਸਾਡੇ ਜਸਵੰਤ ਰਾਏ ਜੀ ਹੈਗੇ ਆ ਭਾਸ਼ਾ ਵਿਭਾਗ ਦੇ ਵਿੱਚ ਅਫਸਰ, ਉਹਨਾਂ ਵੱਲੋਂ ਕਾਫੀ ਉਪਰਾਲਾ ਕੀਤਾ ਗਿਆ।
ਹਾਂਜੀ ਹਾਂਜੀ।
ਅਖਬਾਰਾਂ ਵੀ ਅਲੱਗ ਅਲੱਗ ਤਰ੍ਹਾਂ ਦੀਆਂ ਆਉਂਦੀਆਂ, ਕਾਫੀ ਵਿਦਿਆਰਥੀ ਉਸ ਦਾ ਲਾਹਾ ਲੈ ਰਹੇ।
ਠੀਕ ਹੈ ਜੀ।
ਹਾਂਜੀ
ਅਤੇ ਹੋਰ ਪਿੰਡ ਦੀ ਜੇ ਆਪਾਂ ਵਿਕਾਸ ਦੀ ਗੱਲ ਕਰੀਏ ਜਾਂ ਉਪਲਬਧੀ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਕਈ ਪਿੰਡਾਂ 'ਚ ਵੇਖਿਆ ਗਿਆ ਡਿਸਪੈਂਸਰੀ ਹੈ ਨਹੀਂ ਜਾਂ ਕੋਈ ਸੇਵਾ ਕੇਂਦਰ ਵੀ ਹੁੰਦੇ ਨੇ, ਉਹ ਵੀ ਉਪਲਬਧ, ਕਿਸ ਤਰ੍ਹਾਂ ਦੀ ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਪਿੰਡ 'ਚ ਹੋਣੀ ਚਾਹੀਦੀ ਹੈ?
ਹਾਂ, ਇਹ ਬਹੁਤ ਤੁਹਾਡਾ ਇੰਪੋਰਟੈਂਟ ਕੁਐਸਚਨ ਹੈ। ਇਹ 3-4 ਦਿਨ ਪਹਿਲਾਂ ਹੀ ਹੈਲਥ ਡਿਪਾਰਟਮੈਂਟ ਵੱਲੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹਦੇ ਲਈ ਅਸੀਂ ਸਕੂਲ ਦੇ ਵਿੱਚ ਇੱਕ ਕਮਰਾ ਦਿੱਤਾ ਹੈ ਉਹਨਾਂ ਨੂੰ, ਅਤੇ ਉਹ ਕਹਿੰਦੇ ਕਿ ਤੁਹਾਡੇ ਪਿੰਡ ਲਈ ਨਾ ਇਹਦੀ ਗ੍ਰਾਂਟ ਆਈ ਹੋਈ ਆ।
ਅੱਛਾ ਜੀ।
ਅਸੀਂ ਉਹਦਾ ਹੁਣ ਉਹਨਾਂ ਨੂੰ ਜਗ੍ਹਾ ਦਿਖਾ ਕੇ ਅਤੇ ਉਹਨੂੰ ਪੱਧਰਾ ਕਰਵਾ ਰਹੇ ਹਾਂ ਕਿ ਜੋ ਕਿ ਹੈਲਥ ਡਿਪਾਰਟਮੈਂਟ ਦਾ ਜਿਹੜਾ ਜੋ ਵੀ ਉਹਨਾਂ ਨੇ 2-3 ਕਮਰੇ ਵਗੈਰਾ ਸਭ ਕੁਛ ਤਿਆਰ ਕਰਨਾ, ਉਹਦੀ ਵੀ ਤਿਆਰੀ ਹੈ ਜੀ।
ਇੱਕ ਸਰ ਜਿਹੜੇ ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਤੋਂ ਦੂਰ ਕਰਨ ਵਾਸਤੇ ਪਲੇਗਰਾਊਂਡ ਜ਼ਰੂਰੀ ਹੈ, ਉਹਨਾਂ ਦਾ ਖੇਡਣਾ ਜ਼ਰੂਰੀ ਹੈ, ਤੇ ਪਲੇਗਰਾਊਂਡ ਦੀ ਵਿਵਸਥਾ ਕਿੱਦਾਂ ਦੀ ਪਿੰਡ 'ਚ?
ਦੇਖੋ ਜੀ, ਜਿਹੜੇ ਨਸ਼ੇ ਦੀ ਗੱਲ ਆ, ਹੁਣ ਤਕਰੀਬਨ ਸਾਰੀ ਜਗ੍ਹਾ ਚੱਲ ਰਿਹਾ ਨਸ਼ਾ, ਤੁਹਾਨੂੰ ਪਤਾ ਹੀ ਆ। ਪਰ ਸਾਡੇ ਪਿੰਡ ਦੇ ਵਿੱਚ ਪਲੇਗਰਾਊਂਡ ਇੱਕ ਤਾਂ ਸੀਨੀਅਰ ਸੈਕੰਡਰੀ ਸਕੂਲ ਦੇ ਕੋਲ ਹੈ, ਇੱਕ ਸੰਤ ਬਾਬਾ ਸਤਪਾਲ ਸਿੰਘ ਜੀ ਦੇ ਡੇਰੇ ਦੇ ਲਾਗੇ ਗਰਾਊਂਡ ਵਧੀਆ ਬਣੀ ਆ। ਬਾਕੀ ਇੱਕ ਹੋਰ ਵੀ ਗਰਾਊਂਡ ਹੈ। ਗਰਾਊਂਡਾਂ ਤਾਂ ਕਾਫੀ ਹੈਗੀਆਂ, ਦੋ ਜਿੰਮ ਵੀ, ਓਪਨ ਜਿੰਮ ਵੀ ਹੈ ਦੋ, ਅਤੇ ਦੂਸਰਾ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਿੰਮ ਹੈਗਾ। ਸੋ ਸਹੂਲਤਾਂ ਤਾਂ ਕਾਫੀ ਹੈ, ਲੇਕਿਨ ਹੁਣ ਜਿਹਨੇ ਲੈਣੀ ਆ ਉਹ ਹੀ ਲੈ ਸਕਦਾ ਕਿ ਕਈ ਬੱਚੇ ਜਿਹੜੇ ਵਧੀਆ ਤੋਂ ਵਧੀਆ ਵੀ ਹੈਗੇ ਆ, ਕੋਈ ਨਸ਼ਿਆਂ ਵਾਲੇ ਵੀ ਹੈ ਥੋੜ੍ਹੇ ਬਹੁਤੇ, ਕਿਉਂਕਿ ਪਿੰਡ ਵੱਡਾ ਹੈ, ਆਬਾਦੀ ਬਹੁਤ ਜ਼ਿਆਦਾ ਆ। ਅਤੇ ਤਕਰੀਬਨ ਉੱਦਾਂ ਵੈਸੇ ਨੌਜਵਾਨ ਖੇਡਾਂ ਪ੍ਰਤੀ ਪਹਿਲਾਂ ਤੋਂ ਹੀ ਇਸ ਪਿੰਡ ਦਾ, ਨਗਰ ਦਾ ਨਾਮ ਮਸ਼ਹੂਰ ਹੈਗਾ। ਜਿੱਦਾਂ ਕਾਕਾ ਕਾਰੀ ਸਾਰੀ ਹੋਇਆ, ਵੀਰਾ ਭਾਜੀ ਸੀਗੇ, ਹੋਰ ਮੁੰਡੇ ਕਾਫੀ ਕਬੱਡੀ ਦੇ, ਰੂਬਲ ਕਾਰੀ ਸਾਰੀ ਇੰਟਰਨੈਸ਼ਨਲ ਖਿਡਾਰੀ ਹੈਗੇ ਆ।
ਹਾਂਜੀ, ਹਾਂਜੀ।
ਹਾਂਜੀ।
ਖੇਡਾਂ ਦੇ ਗੱਲ ਕਰੀਏ ਤਾਂ ਖੇਡਾਂ ਵਿੱਚ ਵੀ ਮੱਲਾਂ ਮਾਰ ਕੇ ਨੌਜਵਾਨਾਂ ਨੇ ਪਿੰਡ ਦਾ ਨਾਂ ਪੂਰੇ ਦੇਸ਼ ਭਰ ਵਿੱਚ ਚਮਕਾਇਆ ਹੋਇਆ।
ਹਾਂਜੀ ਹਾਂਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਬਲਬੀਰ ਸਿੰਘ ਵੀਰਾ ਹੋਏ ਅਤੇ ਰੂਬਲ ਕਾਰੀ ਸਾਰੀ ਹੋਏ, ਬਾਲਾ ਬਹੁਤ ਜਾਫੀ ਤਕੜਾ ਮੁੰਡਾ ਮੰਨਿਆ ਗਿਆ, ਘੁੱਕਾ, ਗੋਗੂ ਸਾਰੀ। ਹੁਣ ਤਾਂ ਸਾਰੇ ਚਲੋ NRI ਬਾਹਰ ਚਲੇ ਗਏ ਨੇ ਅਤੇ ਨਵੀਂ ਪੀੜ੍ਹੀ ਫਿਰ ਵੀ ਤਿਆਰ ਹੋ ਰਹੀ ਆ।
ਬਾਹਰ
ਬਾਹਰਲੇ NRI ਮੁੰਡੇ ਫਿਰ ਵੀ ਇਹਨਾਂ ਨੂੰ ਸਪੋਰਟ ਕਰਕੇ ਖੇਡਾਂ ਲਈ ਉਤਸ਼ਾਹਿਤ ਕਰਦੇ ਆ। ਉਹਨਾਂ ਲਈ ਖਾਣ ਪੀਣ ਦਾ ਪ੍ਰਬੰਧ, ਵਰਦੀਆਂ ਦਾ, ਜੋ ਵੀ ਕਿਸੇ ਨੂੰ ਜਿਹੜੀ ਵੀ ਚੀਜ਼ ਦੀ ਸਹੂਲਤ ਦੀ ਲੋੜ ਪਵੇ ਤਾਂ ਉਹ ਮੁਹੱਈਆ ਕਰਵਾਉਂਦੇ ਆ ਕਿ ਪਿੰਡ ਦਾ ਨਾਂ ਜਿਸ ਤਰ੍ਹਾਂ ਪਹਿਲਾਂ ਚੱਲ ਰਿਹਾ ਸੀ ਕਬੱਡੀ ਦੇ ਨਾਂ 'ਤੇ, ਕਿਉਂਕਿ ਪਹਿਲਾਂ ਬਹੁਤ ਵੱਡੇ ਪੱਧਰ 'ਤੇ ਕਬੱਡੀ ਦਾ ਪਿੰਡ ਮੰਨਿਆ ਜਾਂਦਾ।
ਟੂਰਨਾਮੈਂਟ ਕਰਾਏ ਜਾਂਦੇ
ਹਾਂਜੀ, ਕਿਉਂਕਿ ਸੋਹਣ ਸਿੰਘ ਲੰਬੜਦਾਰ ਜਿਹੜੇ ਰੂਬਲ ਕਾਰੀ ਸਾਰੀ ਦੇ ਡੈਡੀ ਆ, ਉਹ ਵੱਡੇ ਪੱਧਰ 'ਤੇ ਕਬੱਡੀ ਉਹਨਾਂ ਨੇ ਖੇਡੀ ਆ ਅਤੇ ਉਹਨਾਂ ਦਾ ਵੀ ਨਾਂ ਇਸ ਟਾਈਮ ਕਬੱਡੀ ਦੇ ਨਾਲ ਪਿੰਡ ਦੇ ਦਾ ਕਾਫੀ ਜੁੜਦਾ ਹੈ ਕਿ ਵੀ ਸੋਹਣ ਸਿੰਘ ਸਾਰੀ ਦੇ ਵਧੀਆ ਕਬੱਡੀ ਖੇਡਦੇ ਰਹੇ ਆ।
ਜੀ। ਅਤੇ ਸਰ, ਇੱਕ ਸਵਾਲ ਹੋਰ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਬਾਹਰ ਜਾਣ ਲਈ ਜ਼ਿਆਦਾ ਉਤਸ਼ਾਹਿਤ ਰਹਿੰਦੀ ਹੈ, ਕਿੱਥੋਂ ਤੱਕ ਚੀਜ਼ ਨੂੰ ਤੁਸੀਂ ਸੋਚਦੇ ਹੋ ਕਿ ਨੌਜਵਾਨਾਂ ਨੂੰ ਕਾਰੋਬਾਰ ਲਈ ਬਾਹਰ ਜਾਣ ਦੀ ਲੋੜ ਹੈ ਕਿ ਇੱਥੇ ਵੀ ਆਪਣਾ ਕੰਮ ਕਰਕੇ ਜਾਂ ਕੋਈ ਜੋਬ ਕਰਕੇ ਆਪਣਾ ਰੁਜ਼ਗਾਰ ਚਲਾ ਸਕਦੇ ਨੇ?
ਦੇਖੋ, ਇਸ ਤਰ੍ਹਾਂ ਦੇ ਇਹ ਗੱਲ ਦੇ ਵਿੱਚ ਤਾਂ ਅਸੀਂ ਇਹ ਕਹਿ ਸਕਦੇ ਕਿ ਸਾਡੀਆਂ ਜਿਹੜੀਆਂ ਜਿੰਨੀਆਂ ਵੀ ਗੌਰਮੈਂਟ ਆਈਆਂ, ਭਾਵੇਂ ਉਹ ਕਾਂਗਰਸ ਦੀ ਆ, ਅਕਾਲੀ ਆ ਜਾਂ ਆਪ ਵੀ ਆ, ਇਹ ਨੌਕਰੀਆਂ ਦੇਣ ਦੇ ਵਿੱਚ ਨਾਕਾਮਯਾਬ ਆ।
ਇਸ ਦਾ ਹੀ ਕਾਰਨ ਹੈ ਕਿ ਨੌਜਵਾਨ ਨੂੰ ਜਿਹਨੂੰ ਜਿੱਥੇ ਨੌਕਰੀ ਮਿਲਦੀ ਆ, ਉਹਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਪਰ ਜੇਕਰ ਇੱਥੇ ਬੇਰੁਜ਼ਗਾਰੀ ਹੈਗੀ ਆ ਅਤੇ ਨਸ਼ਿਆਂ ਦਾ ਦੌਰ ਵੀ ਚੱਲਦਾ ਪਿਆ, ਬਾਕੀ ਥੋੜ੍ਹਾ ਕੁ ਦੇਖੋ ਦੇਖੀ ਵੀ ਆ, ਉਹਨਾਂ ਦਾ ਮੁੰਡਾ ਵੀ ਚਲੇ ਗਿਆ, ਮੈਂ ਵੀ ਚੱਲ ਜਾਵਾਂ, ਜਾਂ ਬਾਹਰੋਂ ਆ ਕੇ ਦੋ ਕੁ ਮੁੰਦੀਆਂ ਚੈਨੀਆਂ ਜਿਹੀਆਂ ਪਾ ਕੇ ਦਿਖਾਲ ਦਿੰਦੇ, ਉਹ ਦੂਆ ਆਣ ਕੇ ਉਹ ਚੀਜ਼ ਨੂੰ। ਸਾਡੇ ਇੱਥੇ ਐਤਕੀ ਕਬੱਡੀ ਦੇ ਵਿੱਚ ਇੱਕ ਮੁੰਡੇ ਨੇ ਦੋ ਕੁ ਚੈਨੀਆਂ ਪਾਈਆਂ ਵੀ ਸੀ, ਉਹਦੇ ਵਿੱਚ ਭਾਜੀ ਨੇ ਕਿਹਾ ਵੀ, ਕਹਿੰਦਾ ਇੱਥੇ ਆਣ ਕੇ ਪਾ ਲਈਆਂ ਤੂੰ ਲੋਕਾਂ ਦੇ ਨਿਆਣਿਆਂ ਨੂੰ ਤੰਗ ਕਰਨ ਲਈ ਆ, ਉੱਥੇ ਤਾਂ ਤੁਹਾਡਾ ਹਾਲ ਇਹੋ ਹੀ ਆ ਕਿ ਦਿਹਾੜੀ ਕਰਦੇ ਆ।
ਦਿਹਾੜੀ ਕਰ।
ਹਾਂਜੀ ਹਾਂਜੀ, ਇਸ ਤਰ੍ਹਾਂ ਵੀ ਹੋ ਜਾਂਦਾ।
ਸਾਰੀ ਪਿੰਡ ਜਿਹੜਾ ਇਹ ਹਲਕਾ ਚੱਬੇਵਾਲ ਦੇ ਅਧੀਨ ਆਉਂਦਾ, ਅਤੇ ਹਲਕਾ ਚੱਬੇਵਾਲ ਤੋਂ ਜਿਹੜੇ MLA ਨੇ ਡਾਕਟਰ ਰਾਜਕੁਮਾਰ, ਉਹ ਹੁਣ MP ਬਣ ਚੁੱਕੇ ਨੇ ਅਤੇ ਸੀਟ ਖਾਲੀ ਹੈ ਅਤੇ ਦੁਬਾਰਾ ਚੋਣ ਹੋਏਗੀ, ਅਤੇ ਕਿੱਦਾਂ ਦਾ ਉਮੀਦਵਾਰ ਦੇਖਦੇ ਹੋ ਕਿ ਜਿਹੜਾ ਤੁਹਾਡੇ ਪਿੰਡ ਲਈ ਸਹੀ ਹੋਣਾ ਚਾਹੀਦਾ, ਅਤੇ ਕਿਵੇਂ ਇਸ ਚੀਜ਼ ਨੂੰ ਸੋਚਦੇ ਹੋ?
ਜੀ। ਦੇਖੋ, ਉਮੀਦਵਾਰ ਤਾਂ ਹੁਣ ਇਸ ਟਾਈਮ ਤਿੰਨੇ ਪਾਰਟੀਆਂ ਦੇ ਖੜ੍ਹੇ ਤਾਂ ਹੋਣਗੇ, ਤਾਂ ਅਸੀਂ ਤਾਂ ਇਹੋ ਚਾਹੁੰਦੇ ਹਾਂ ਕਿ ਜਿਹੜਾ ਵੀ ਉਮੀਦਵਾਰ ਚੁਣਿਆ ਜਾਵੇ, 1, 2, 3 ਬੂਥ ਸਾਡੇ ਤੋਂ ਇੱਥੋਂ ਹੀ ਸਾਰੀ ਤੋਂ ਸ਼ੁਰੂ ਹੁੰਦਾ। ਪਹਿਲਾਂ 1 ਨੰਬਰ ਬੂਥ ਸਾਡਾ ਆ, 1, 2, 3 ਸਾਡਾ ਅਤੇ 4 ਕਾਰੀ ਦਾ ਆ।
ਠੀਕ ਹੈ ਜੀ।
ਸ਼ੁਰੂਆਤ ਤਾਂ ਇੱਥੋਂ ਹੀ ਹੋਣੀ ਆ, ਪਰ ਹਰ ਇੱਕ ਪਿੰਡ ਦੇ ਮੋਹਤਬਾਰ ਦੀ ਇਹੋ ਹੀ ਇੱਛਾ ਹੁੰਦੀ ਆ ਕਿ ਜਿਹੜਾ ਵੀ ਨੁਮਾਇੰਦਾ ਅਸੀਂ ਚੁਣੀਏ, ਉਹ ਪਹਿਲ ਦੇ ਆਧਾਰ ਦੇ ਉੱਤੇ ਨਸ਼ੇ 'ਤੇ ਕੰਟਰੋਲ ਕਰੇ, ਦੂਸਰਾ ਬੇਰੁਜ਼ਗਾਰੀ, ਤੀਸਰਾ ਕਰਪਸ਼ਨ।
ਜੀ ਜੀ।
ਤਿੰਨ ਚੀਜ਼ਾਂ ਆ, ਤਿੰਨੇ ਹੀ ਮੁੱਦੇ ਆ। ਜਿਹੜਾ ਵੀ ਅਸੀਂ ਤਾਂ ਚਾਹੁੰਦੇ ਹਾਂ ਕਿ ਜਿਹੜਾ ਵੀ ਆਪਾਂ ਚੁਣਾਂਗੇ, ਉਹ ਇਹ ਤਿੰਨ ਚੀਜ਼ਾਂ 'ਤੇ ਕੰਮ ਕਰਨਗੇ ਤਾਂ ਉਹ ਸਾਡੇ ਲਈ ਵੀ ਭਲਾ ਅਤੇ ਨਗਰ ਲਈ ਵੀ, ਤਾਂ ਸਾਰੇ ਹਲਕੇ ਲਈ ਵੀ ਇਹ ਚੀਜ਼ਾਂ।
ਸਰਪੰਚ ਸਾਹਿਬ, ਕੋਈ ਪਿੰਡ ਵਾਸੀਆਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਜੀ?
ਪਿੰਡ ਵਾਸੀ ਤਾਂ ਸਾਡੇ ਚਲੋ ਬਹੁਤ ਕਿਰਪਾ ਮਹਾਰਾਜ ਦੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਪਿੰਡ ਵਾਸੀ ਤਾਂ ਵਧੀਆ ਹੈ ਕਿ ਸਾਰੇ ਗੁਰੂਆਂ ਪੀਰਾਂ ਦੀ ਧਰਤੀ ਹੋਣ ਕਾਰਨ ਕਰਕੇ ਇਕਜੁੱਟ ਰਹਿੰਦੇ ਆ। ਬਾਕੀ ਜਿਹੜੀ ਸੰਦੇਸ਼ ਦੇਣ ਜੋਗੇ ਤਾਂ ਅਸੀਂ ਹੈ ਨਹੀਂ ਗੇ, ਫਿਰ ਵੀ ਹੱਥ ਜੋੜ ਕੇ ਨਿਮਰਤਾ ਸਹਿਤ ਇਹ ਬੇਨਤੀ ਕਰਦੇ ਹਾਂ ਕਿ ਨਗਰ ਵਧੀਆ ਇਕਜੁੱਟ ਹੋ ਕੇ ਰਹੇ। ਤਾਂ ਇਲੈਕਸ਼ਨ ਤਾਂ ਜਿੱਤਣ ਹਾਰਨ ਚੱਲਦੇ ਹੀ ਰਹਿੰਦੇ ਆ, ਆਪਣਾ ਜਿਹੜਾ ਆਪਸੀ ਭਾਈਚਾਰਾ ਆ ਹਮੇਸ਼ਾ ਕਾਇਮ ਰਹੇ, ਸਤਿਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ।
ਜੀ।
ਅਤੇ ਜਿਹੜੇ ਇੱਕ ਦੋ ਇੱਕ ਟੈਂਕੀ ਦਾ ਕੰਮ ਹੈਗਾ ਸਾਡੇ ਪਿੰਡ ਹੋਣ ਵਾਲਾ, ਉਹ ਹੋ ਜਾਵੇ, ਅਤੇ ਹੋਰ ਛੋਟੇ ਮੋਟੇ ਦੋ ਚਾਰ ਜਿਹੜੇ ਕੰਮ ਹੈ ਉਹ ਵੀ ਲਿਸਟ ਬਣਾ ਕੇ ਅਸੀਂ ਆਉਣ ਵਾਲੇ ਨੁਮਾਇੰਦੇ ਨੂੰ ਦੱਸਾਂਗੇ ਅਤੇ ਉਹ ਵੀ ਸਾਡੇ ਕਾਰਜ ਹੋ ਜਾਣ ਤਾਂ ਬਹੁਤ ਵਧੀਆ।
ਸੋ ਦੋਸਤੋ, ਇਹ ਸਨ ਡਾਕਟਰ ਗੁਰਪਾਲ ਸਿੰਘ, ਜਿਨ੍ਹਾਂ ਦੇ ਵਾਈਫ ਜੋ ਇੱਥੇ ਸਰਪੰਚ, ਮੌਜੂਦਾ ਸਰਪੰਚ ਨੇ, ਅਤੇ ਇਹਨਾਂ ਨਾਲ ਗੱਲਬਾਤ ਹੋਈ ਹੈ ਅਤੇ ਇਹਨਾਂ ਨੇ ਪਿੰਡ ਵਾਸਤੇ ਇੱਕ ਟੈਂਕੀ ਦੀ ਮੰਗ ਰੱਖੀ ਹੈ ਜਿਸ ਨਾਲ ਪਿੰਡ ਨੂੰ ਪਾਣੀ ਦੀ ਸਹੂਲਤ ਮਿਲ ਸਕੇ, ਅਤੇ ਉਹਨਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਕਬੱਡੀ ਦੇ ਖਿਡਾਰੀਆਂ ਨੇ ਮੱਲਾਂ ਮਾਰ ਕੇ ਪਿੰਡ ਦਾ ਨਾਮ ਪੂਰੀ ਦੁਨੀਆ ਭਰ ਵਿੱਚ ਰੋਸ਼ਨ ਕੀਤਾ ਤੇ ਸੰਤਾਂ ਦੀ ਨਗਰੀ ਜਿਹੜਾ ਇਹ ਪਿੰਡ ਦਰਸਾਇਆ ਗਿਆ। ਹਾਂਜੀ, ਸੋ ਦੋਸਤੋ, ਪਿੰਡ ਦੇ ਵਿੱਚ ਦਿਖਾ ਦੇਣਾ ਚਾਹੁੰਦੇ ਹਾਂ ਕਿ ATM ਵੀ ਸੁਵਿਧਾ ਵੀ ਮੌਜੂਦ ਹੈ। ਤੇ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ATM ਵੀ ਲੱਗਾ ਹੋਇਆ ਪਿੰਡ ਦੇ ਵਿੱਚ?
ਇਹ ਜੀ ਬੜਾ ਉਪਰਾਲਾ ਕਰਕੇ ਇਹਨੂੰ ATM ਨੂੰ ਅਸੀਂ ਇੱਥੇ ਲਿਆਂਦਾ ਆ। ਪਹਿਲਾਂ ਤਾਂ ਇੱਥੇ ਚਲੋ ਬੈਂਕ ਬ੍ਰਾਂਚ ਵੀ ਸੀਗੀ, ਉਹ ਕਿਸੇ ਕਾਰਨ ਕਰਕੇ ਫਿਰ ਮੰਡਿਆਲੀ ਚਲ ਗਈ। ਫਿਰ ਅਸੀਂ ਆਪਣੇ ਲੰਬੜਦਾਰ ਸੋਹਣ ਸਿੰਘ ਹੁਣਾਂ ਨੇ ਅਤੇ ਉਹਨਾਂ ਨੇ ਆਪਣੀ ਜਗ੍ਹਾ ਦੇ ਵਿੱਚ ਬਣਵਾ ਕੇ ਸੁਵਿਧਾ ਉਪਲਬਧ ਕਰਾਈ। ਹੁਣ ਇਹਦੇ ਵਿੱਚ ਜਿੰਨੇ ਵੀ ਕਾਹਰੀ, ਸਾਹਰੀ, ਗਨੋਲੀ, ਮਨਾਈਆਂ, ਅਜੜਾਮ, ਸਾਰੇ ਨਗਰ ਨੂੰ ਇਸ ਚੀਜ਼ ਦਾ ਬੜਾ ਲਾਭ ਮਿਲ ਰਿਹਾ ਅਤੇ ਸ਼ਹਿਰ ਦੇ ਨਾਲੋਂ ਵੀ ਜ਼ਿਆਦਾ ਇੱਥੋਂ ਇਹ ATM ਦਾ ਪਰਫੋਰਮੈਂਸ ਜਿਹੜੀ ਆ ਰਿਕਾਰਡ ਹੋ ਰਹੀ ਹੈ।
ਲਗਭਗ 8-10 ਪਿੰਡਾਂ ਨੂੰ ਇਹ ਸੁਵਿਧਾ ਮਿਲ ਰਹੀ ਹੈ।
ਹਾਂਜੀ, ਮਿਲ ਰਹੀ ਹੈ। ਇਹਦੇ ਨਾਲ ਹੀ ਅਸੀਂ ਇੱਕ ਇਹੋ ਕਮਿਊਨਿਟੀ ਸੈਂਟਰ ਬਣਾਇਆ, ਜੋ ਕਿ ਇਹ ਇੱਧਰ ਪਿੰਡ ਦੇ ਵਿੱਚ ਛੋਟੀਆਂ ਗਲੀਆਂ ਆ।
ਹਾਂਜੀ।
ਅਤੇ ਘਰ ਛੋਟੇ ਨੇ ਲੋਕਾਂ ਦੇ, ਉਹਨਾਂ ਦੇ ਕੋਈ ਫੰਕਸ਼ਨ ਹੋਵੇ ਕਿਸੇ ਤਰ੍ਹਾਂ ਦਾ ਵੀ, ਇਹਦੇ ਨਾਲ ਦੋ ਲੈਟਰਿੰਗ ਬਾਥਰੂਮ ਤਿਆਰ ਕੀਤੇ ਗਏ, ਇੱਕ ਲੇਡੀਜ਼ ਇੱਕ ਜੈਂਟਸ। ਬਿਲਡਿੰਗ ਹੈ, ਕਮਰਾ ਆ। ਇਹਦੇ ਵਿੱਚ ਹੀ ਇੱਕ ਅਸੀਂ ਉਹ ਮੋਰਚਰੀ ਵਾਲੀ ਜਿਹੜੀ ਹੁੰਦੀ ਫਰੀਜ਼ਰ, ਉਹ ਵੀ ਲਿਆ ਕੇ ਰੱਖਿਆ, ਕਿਸੇ ਨੂੰ ਜ਼ਰੂਰਤ ਪਵੇ ਤਾਂ ਉਹ ਇੱਥੋਂ NRI ਵੀਰ ਸਾਡਿਆਂ ਨੇ ਉਪਰਾਲਾ ਕੀਤਾ ਆ, ਉਹ ਉਹਨਾਂ ਨੂੰ ਦੇ ਦਈਦਾ ਅਤੇ ਉਹ ਆਪਣੇ ਘਰ ਲਿਜਾ ਕੇ ਉਹਦੇ ਵਿੱਚ ਡੈੱਡ ਬੋਡੀ ਰੱਖ ਲੈਂਦੇ ਆ ਤਾਂ ਫਿਰ ਬਾਅਦ ਵਿੱਚ ਇੱਥੇ ਛੱਡ ਜਾਂਦੇ ਆ।
ਹਾਂਜੀ, GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.